ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੀਆਂ ਆਪਾਂ ਚਾਰ ਉਦਾਸੀਆਂ ਤੇ ਚਾਨਣਾ ਪਾਉਣਾ ਹੈ, ਜਿਸ ਦੇ ਵਿੱਚ ਆਪਾਂ ਚਾਰ ਉਦਾਸੀਆਂ, ਪਹਿਲੀ ਉਦਾਸੀ ਦੇ ਚਾਰ ਪੜਾਵਾਂ ਦੀ ਵੀਡੀਓ ਨੰਬਰ ਇੱਕ ਬਣਾਈ ਹੈ ਅਤੇ ਹੁਣ ਪਹਿਲੀ ਉਦਾਸੀ ਦੀ ਪੜਾਅ ਨੰਬਰ ਦੋ ਵੀਡੀਓ ਬਣਾ ਰਹੇ ਹਾਂ, ਜਿਹਦੇ ਵਿੱਚ ਚਾਰ ਜਗ੍ਹਾ ਦੀਆਂ ਹੋਰ ਉਦਾਸੀਆਂ ਦਾ ਵਰਣਨ ਕਰਾਂਗੇ, ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਗੋਰਖ ਮਤੇ ਵੱਲ। ਗੁਰੂ ਜੀ ਜਦੋਂ ਗੋਰਖ ਮਤੇ ਵੱਲ ਗਏ, ਹਰਿਦੁਆਰ ਤੋਂ ਗੁਰੂ ਜੀ ਨੇ ਗੋਰਖ ਮਤੇ ਦਾ ਰੁੱਖ ਕੀਤਾ। ਗੋਰਖ ਮਤਾ ਗੋਰਖ ਨਾਥ ਦੇ ਚੇਲਿਆਂ, ਸਿੱਧਾਂ, ਜੋਗੀਆਂ ਦਾ ਇੱਕ ਭਾਰੀ ਗੜ੍ਹ ਸੀ। ਇਹ ਅਸਥਾਨ ਪੀਲੀਭੀਤ, ਉੱਤਰ ਪ੍ਰਦੇਸ਼ ਤੋਂ ਪੰਦਰਾਂ ਕੁ ਮੀਲ ਦੀ ਵਿੱਥ ਉੱਤੇ ਸੀ। ਸਾਧ ਸੰਗਤ ਜੀ, ਰਸਤੇ ਵਿੱਚ ਗੁਰੂ ਜੀ ਨੇ ਕੋਟਦੁਆਰ ਵਿਖੇ ਲੋਕਾਂ ਨੂੰ ਵਰਾਹ ਅਵਤਾਰ ਤੇ ਉਸ ਦੀ ਮੂਰਤੀ ਦੀ ਪੂਜਾ ਕਰਨ ਤੋਂ ਰੋਕਿਆ ਤੇ ਇੱਕ ਅਕਾਲ ਪੁਰਖ ਦੀ ਭਗਤੀ ਕਰਨ ਦਾ ਉਪਦੇਸ਼ ਦਿੱਤਾ। ਅਲਮੋੜੇ ਅਲਮੋੜੇ ਵਿੱਚ ਗੁਰੂ ਜੀ ਨੇ ਉੱਥੋਂ ਦੇ ਚੰਦ ਜਾਤ ਦੇ ਰਾਜੇ ਨੂੰ ਮਨੁੱਖਾਂ ਦੀ ਚੰਡੀ ਦੇਵੀ ਦੀ ਭੇਟ ਚੜ੍ਹਾਉਣ ਤੋਂ ਵਰਜਿਆ। ਆਮ ਲੋਕਾਂ ਨੂੰ ਵੀ ਸਮਝਾਇਆ ਕਿ ਪੱਥਰ ਦੀਆਂ ਮੂਰਤੀਆਂ ਅੱਗੇ ਮਨੁੱਖਾਂ ਦੀ ਬਲੀ ਦੇਣਾ ਇੱਕ ਵੱਡਾ ਪਾਪ ਹੈ। ਮਨੁੱਖਾਂ ਵਿੱਚ ਤਾਂ ਪ੍ਰਭੂ ਵਸਦਾ ਹੈ, ਇਸ ਲਈ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ, ਪਰ ਨਿਰਜੀਵ ਮੂਰਤੀਆਂ ਦੀ ਥਾਂ ਉੱਤੇ ਸਰਬ ਵਿਆਪਕ ਅਕਾਲ ਪੁਰਖ ਦੀ ਪੂਜਾ ਕਰਨੀ ਚਾਹੀਦੀ ਹੈ। ਉਸ ਤੋਂ ਅੱਗੇ ਗੋਰਖ ਮਤੇ ਵਿੱਚ ਗੁਰੂ ਜੀ ਨੇ ਜੋਗੀਆਂ ਨੂੰ ਸਮਝਾਇਆ, ਪ੍ਰਭੂ ਬਾਹਰੀ ਭੇਖਾਂ ਉੱਤੇ ਖੁਸ਼ ਨਹੀਂ ਹੁੰਦਾ। ਇਸ ਲਈ ਜੋਗੀਆਂ ਨੂੰ ਚਾਹੀਦਾ ਹੈ ਕਿ ਉਹ ਕਈ ਤਰ੍ਹਾਂ ਦੀ ਕਠਿਨ ਯੋਗ ਸਾਧਨਾ, ਸਮਾਧੀਆਂ, ਆਸਣ ਆਦਿ ਦੀ ਥਾਂ ਉੱਤੇ ਅਤੇ ਸਰੀਰ ਉੱਤੇ ਸਵਾਹ ਮਲਣ, ਕੰਨ ਪੜਵਾਉਣ, ਘਰ ਘਰ ਜਾ ਕੇ ਸ਼ੰਖ ਵਜਾ ਕੇ ਮੰਗਣ ਦੀ ਥਾਂ ਉੱਤੇ ਆਪਣੇ ਮਨ ਨੂੰ ਸੰਤੋਖ, ਦਇਆ, ਪ੍ਰਭੂ ਪ੍ਰੀਤ, ਸਰਬੱਤ ਦਾ ਭਲਾ ਆਦਿਕ ਗੁਣ ਧਾਰਨ ਕਰਨ, ਪ੍ਰਭੂ ਨਾਲ ਜੁੜਨ। ਵਿਕਾਰਾਂ ਰਹਿਤ ਜੀਵਨ ਨੂੰ ਹੀ ਪ੍ਰਭੂ ਪ੍ਰਾਪਤੀ ਦੀ ਜੁਗਤੀ ਸਮਝਣ। ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਦੇ ਯਤਨਾਂ ਨੂੰ ਗੁਰੂ ਜੀ ਨੇ ਵਿਅਰਥ ਦੱਸਿਆ ਹੈ। ਗੁਰੂ ਜੀ ਨੇ ਸਮਝਾਇਆ, ਜੋਗ ਨਾ ਖਿਥਾ ਜੋਗ ਨ ਡੰਡੇ, ਜੋਗ ਨ ਭਸਮ ਚੜ੍ਹਾਈਏ, ਜੋਗ ਨ ਮੁੰਦੀ ਮੂੜ ਮੜ੍ਹਈਏ, ਜੋਗ ਨ ਸਿੰਝੀ ਵਹੀਏ, ਜੋਗ ਨ ਬਾਰਹਮਣੀ ਮਸਾਣੀ, ਜੋਗ ਨ ਤਾੜੀ ਲਾਈਏ, ਜੋਗ ਨ ਦੇਸ ਦਸੰਦਰ ਪਵਈਏ, ਜੋਗ ਨ ਤੀਰਥ ਨਾਈਏ। ਸਤਿਗੁਰ ਭੇਟੇ ਤਾਂ ਸੰਸਾ ਤੁਟੇ, ਧਾਵਤ ਵਾਰਜ ਰਹੀਏ। ਨਿਝਰ ਝਰੇ ਸਹਿਜ ਧੁਨ ਲਗੇ, ਘਰ ਕੀ ਪਰਚਾ ਪਈਏ। ਨਾਨਕ ਜੀਵਤਿਆ ਮਰ ਰਹੀਏ, ਐਸਾ ਜੋਗ ਕਮਾਈਏ। ਵਾਜੇ ਬਜੋ ਸਿੰਝੀ ਵਾਜੇ, ਤੋ ਨਿਰਭਉ ਪਦ ਪਾਈਏ। ਅੰਜਨ ਮਹਾ ਨਿਰੰਜਨ ਰਹੀਏ, ਜੋਗ ਜੁਗਤ ਤੋ ਪਾਈਏ।
ਜਪਜੀ ਜਪਜੀ ਦੀਆਂ ਪੌੜੀਆਂ ਪੰਨਾ ਨੰਬਰ ਅਠਾਈ ਇਕੱਤੀ ਤੱਕ ਦੀਆਂ ਯੋਗੀ ਸਿੱਧੀਆਂ ਦੇ ਪ੍ਰਤੀ ਪ੍ਰਤੀ ਹੀ ਹਨ, ਜਿਨ੍ਹਾਂ ਵਿੱਚ ਬਾਹਰਲੇ ਭੇਖਾਂ, ਜੋਗੀਆਂ ਦੀ ਸਾਧਨਾ, ਕਰਮ ਕਾਂਡਾਂ ਅਤੇ ਕੁਝ ਵਿਸ਼ਵਾਸਾਂ ਦਾ ਖੰਡਨ ਕੀਤਾ ਗਿਆ ਹੈ ਅਤੇ ਅਧਿਆਤਮਿਕ ਸਦਾਚਾਰਕ ਗੁਣਾਂ ਨੂੰ ਧਾਰਨ ਕਰਕੇ ਪ੍ਰਭੂ ਨਾਲ ਪ੍ਰੀਤ ਲਾਉਣ ਦਾ ਉਪਦੇਸ਼ ਦਿੱਤਾ ਗਿਆ ਹੈ। ਗੋਰਖਮਤੇ ਵਿੱਚ ਜਿਨ੍ਹਾਂ ਜੋਗੀਆਂ ਨਾਲ ਗੁਰੂ ਜੀ ਦੀ ਚਰਚਾ ਹੋਈ, ਉਹਨਾਂ ਦੀ ਅਗਵਾਈ ਜੋਗੀ ਜੰਗਰ ਨਾਥ ਤੇ ਬੰਗਰ ਨਾਥ ਨੇ ਕੀਤੀ ਸੀ ਜੰਗਰ ਨਾਥ ਤੇ ਬੰਗਰ ਨਾਥ ਨੇ ਕੀਤੀ ਸੀ। ਗੁਰੂ ਜੀ ਦੇ ਵਿਚਾਰ ਸੁਣ ਕੇ ਬਹੁਤ ਸਾਰੇ ਜੋਗੀਆਂ ਨੇ ਸਿੱਖ ਧਰਮ ਧਾਰਨ ਕਰ ਲਿਆ। ਆਲੇ ਦੁਆਲੇ ਦੇ ਆਮ ਲੋਕਾਂ ਦੇ ਮਨਾਂ ਤੋਂ ਵੀ ਜੋਗੀਆਂ ਦੀਆਂ ਸਿੱਧੀਆਂ ਰਿੱਧੀਆਂ ਤੇ ਵਰ ਸਰਾਪਾਂ ਦਾ ਡਰ ਜਾਂਦਾ ਰਿਹਾ। ਆਖਰ ਇੱਥੇ ਜੋਗ ਮੱਤ ਦਾ ਭੋਗ ਹੀ ਪੈ ਗਿਆ। ਇਹ ਅਸਥਾਨ ਸਿੱਖੀ ਦਾ ਕੇਂਦਰ ਬਣ ਗਿਆ ਅਤੇ ਇਸ ਦਾ ਨਾਮ ਵੀ ਗੋਰਖ ਮਤੇ ਤੋਂ ਬਦਲ ਕੇ ਨਾਨਕ ਮਤਾ ਪੈ ਗਿਆ। ਵਾਹਿਗੁਰੂ ਜੀ, ਇਹ ਨਾਨਕ ਮਤੇ ਦੀ ਕਹਾਣੀ ਸੀ। ਹੁਣ ਅਯੁੱਧਿਆ ਵਿੱਚ ਨਾਨਕ ਮਤੇ ਤੋਂ ਗੁਰੂ ਜੀ ਚੱਲ ਕੇ ਵੱਖ-ਵੱਖ ਨਗਰਾਂ ਵਿੱਚ ਸੱਚੇ ਧਰਮ ਦਾ ਪ੍ਰਚਾਰ ਕਰਦੇ ਹੋਏ ਗੁਰੂ ਜੀ ਦੀਵਾਲੀ ਦੇ ਸਮੇਂ ਅਯੁੱਧਿਆ ਪਹੁੰਚੇ। ਇਹ ਸ਼੍ਰੀ ਰਾਮਚੰਦਰ ਜੀ ਦੀ ਜਨਮ ਭੂਮੀ ਹੈ ਅਤੇ ਉਹਨਾਂ ਦਾ ਬਨਵਾਸ ਤੋਂ ਵਾਪਸ ਆਉਣ ਦੀ ਯਾਦ ਵਿੱਚ ਇੱਥੇ ਧਾਰਮਿਕ ਮੇਲਾ ਲੱਗਦਾ ਹੈ। ਇਸੇ ਦਿਨ ਲੋਕੀ ਧਨ ਦੌਲਤ ਦੀ ਪ੍ਰਾਪਤੀ ਖਾਤਰ ਲਕਸ਼ਮੀ ਦੇਵੀ ਦੀ ਪੂਜਾ ਕਰਦੇ ਹਨ। ਅਯੁੱਧਿਆ ਵਿੱਚ ਹੀ ਗੁਰੂ ਜੀ ਨੂੰ ਵੈਰਾਗੀ ਸਾਧੂ ਬਹੁਤ ਭਾਰੀ ਗਿਣਤੀ ਵਿੱਚ ਮਿਲੇ। ਇਹ ਸਾਧੂ ਰਾਮਾਨੰਦ ਜੀ ਦੇ ਚੇਲੇ ਸਨ ਅਤੇ ਮੁਕਤੀ ਲਈ ਹੇਠ ਲਿਖੇ ਪੰਜ ਕਰਮ ਕਰਦੇ ਸਨ। ਦੁਆਰਕਾ, ਕ੍ਰਿਸ਼ਨ ਜੀ ਦੀ ਨਗਰੀ ਦੀ ਯਾਤਰਾ, ਵਿਸ਼ਨੂੰ ਚਿੰਨ੍ਹ, ਸ਼ੰਖ, ਚੱਕਰ ਆਦਿਕ ਦਾ ਸਰੀਰ ਉੱਪਰ ਛਪਾਉਣਾ, ਗੋਪੀ ਚੰਦਨ ਦਾ ਤਿਲਕ ਲਗਾਉਣਾ। ਜਿਵੇਂ ਤਲਾਬ ਹੈ, ਜਿੱਥੇ ਕ੍ਰਿਸ਼ਨ ਜੀ ਦੇ ਦੇਹਾਂਤ ਮਗਰੋਂ ਗੋਪੀਆਂ ਨੇ ਵਿਛੋੜੇ ਦੇ ਦੁੱਖ ਵਿੱਚ ਪ੍ਰਾਣ ਤਿਆਗ ਦਿੱਤੇ ਸਨ, ਉਹ ਤਲਾਬ ਦੀ ਮਿੱਟੀ ਨੂੰ ਗੋਪੀ ਚੰਦਨ ਆਖਦੇ ਹਨ। ਨੰਬਰ ਚਾਰ, ਸ਼੍ਰੀ ਕ੍ਰਿਸ਼ਨ ਜੀ ਅਤੇ ਰਾਮਚੰਦਰ ਦੀਆਂ ਮੂਰਤੀਆਂ ਦੀ ਪੂਜਾ। ਨੰਬਰ ਪੰਜ, ਤੁਲਸੀ ਮਾਲਾ ਨੂੰ ਧਾਰਨ ਕਰਨਾ। ਗੁਰਦੇਵ ਨੇ ਵੈਰਾਗੀਆਂ ਅਤੇ ਹੋਰ ਲੋਕਾਂ ਨੂੰ ਸਮਝਾਇਆ ਕਿ ਦੇਵੀ ਦੇਵਤਿਆਂ ਦੀ ਪੂਜਾ ਅਤੇ ਮੂਰਤੀਆਂ ਦੀ ਪੂਜਾ ਨਿਸ਼ਫਲ ਕੰਮ ਹਨ। ਇਹਨਾਂ ਦੀ ਥਾਂ ਉੱਤੇ ਇੱਕੋ ਅਕਾਲ ਪੁਰਖ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਉਹ ਆਪਣੇ ਸੇਵਕਾਂ ਦੀਆਂ ਸਭ ਮੁਰਾਦਾਂ ਪੂਰੀਆਂ ਕਰਦੇ ਹਨ। ਪ੍ਰਯਾਗ ਵਿੱਚ ਗੁਰੂ ਜੀ ਜਦੋਂ ਪ੍ਰਯਾਗ ਵਿੱਚ ਗਏ, ਪ੍ਰਯਾਗ ਨੂੰ ਇਲਾਹਾਬਾਦ ਵੀ ਕਹਿੰਦੇ ਹਨ, ਇਲਾਹਾਬਾਦ ਨੂੰ ਪ੍ਰਯਾਗ ਕਹਿੰਦੇ ਹਨ। ਇਹ ਹਿੰਦੂਆਂ ਦਾ ਇੱਕ ਪ੍ਰਸਿੱਧ ਤੀਰਥ ਹੈ। ਇੱਥੇ ਗੰਗਾ ਅਤੇ ਜਮਨਾ ਨਦੀਆਂ ਦਾ ਮੇਲ ਹੁੰਦਾ ਹੈ।
ਪਰ ਲੋਕਾਂ ਦਾ ਵਿਸ਼ਵਾਸ ਸੀ ਕਿ ਸਰਸਵਤੀ ਨਦੀ ਦੀ ਗੁਪਤ ਤੌਰ ’ਤੇ ਇਨ੍ਹਾਂ ਵਿੱਚ ਮਿਲਦੀ ਹੈ। ਇਸ ਲਈ ਨਦੀਆਂ ਦੇ ਮੇਲ ਵਾਲੀ ਥਾਂ ਨੂੰ ਤ੍ਰਿਵੇਣੀ ਸੰਗਮ ਵੀ ਆਖਿਆ ਜਾਂਦਾ ਸੀ। ਇੱਥੇ ਇਸ਼ਨਾਨ ਕਰਨ ਨੂੰ ਵਿਸ਼ੇਸ਼ ਮਹੱਤਵ ਦਿੱਤਾ ਜਾਂਦਾ ਸੀ। ਮਾਘ ਮਹੀਨੇ ਦੀ ਸੰਗਰਾਂਦ ਨੂੰ ਇਸ ਵੱਡਾ ਮੇਲਾ ਲੱਗਦਾ ਸੀ। ਇੱਥੇ ਵੱਡਾ ਮੇਲਾ ਇੱਕ ਵੱਡਾ ਮੇਲਾ ਲੱਗਦਾ ਸੀ। ਗੁਰੂ ਜੀ ਇਸ ਮੇਲੇ ਸਮੇਂ ਇੱਥੇ ਪੁੱਜੇ ਅਤੇ ਲੋਕਾਂ ਨੂੰ ਸਮਝਾਇਆ ਕਿ ਤੀਰਥ ਇਸ਼ਨਾਨ ਦਾ ਮਨ ਵਿੱਚ ਪਵਿੱਤਰਤਾ ਅਤੇ ਪ੍ਰਭੂ ਦੀ ਭਗਤੀ ਨਾਲ ਕੋਈ ਸੰਬੰਧ ਨਹੀਂ ਹੈ। ਸਰੀਰ ਧੋਣ ਨਾਲ ਸਰੀਰ ਦੀ ਮੈਲ ਹੀ ਲੱਥਦੀ ਹੈ, ਮਨ ਦੀ ਮੈਲ ਨਹੀਂ। ਮਨ ਦੀ ਮੈਲ ਪ੍ਰਭੂ ਦਾ ਗੁਣ ਗਾਇਨ ਕਰਨ ਨਾਲ ਹੀ ਲੱਗਦੀ ਲੱਥਦੀ ਹੈ। ਸੱਚਾ ਤੀਰਥ ਤਾਂ ਗੁਰੂ ਹੀ ਹੈ, ਜਿਸ ਦੀ ਸਿੱਖਿਆ ਰੂਪੀ ਨਦੀ ਵਿੱਚ ਨਹਾ ਕੇ ਹੀ ਜੀਵਨ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਆਪ ਜੀ ਦੇ ਉਪਦੇਸ਼ ਹਨ: ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਦਰ ਗਿਆਨ ਹੈ। ਤੀਰਥ ਨਾਏ ਕਹਾਂ ਸੁਚ ਸੈਲ, ਮਨ ਕੋ ਵਿਆਪੇ ਹਉਮੈ ਮੈਲ। ਸੰਤ ਜਨਾ ਮਿਲ ਸੰਗਤੀ ਗੁਰਮੁਖ ਤੀਰਥ ਹੋਏ। ਅਠਸਠ ਤੀਰਥ ਮੰਜਨਾ ਗੁਰ ਦਰਸ ਪ੍ਰਾਪਤ ਹੋਏ। ਅੰਮ੍ਰਿਤ ਨੀਰ ਗਿਆਨ ਮਨ ਮੰਜਨ ਅਠਸਠ ਤੀਰਥ ਸੰਗ ਗਏ। ਗੁਰ ਉਪਦੇਸ ਜਵਾਹਰ ਮਾਨਕ ਸਭੇ ਸਿੱਖ ਸੋ ਖੋਜ ਲਏ। ਗੁਰ ਸਮਾਨ ਤੀਰਥ ਨਹੀਂ ਕੋਇ ਸਰ ਸੰਤੋਖ ਤਾਸ ਗੁਰ ਹੋਏ। ਰਹਾਉ। ਗੁਰ ਦਰਿਆਉ ਸਦਾ ਜਲ ਨਿਰਮਲ ਮਿਲਿਆ ਦੁਰਮਤਿ ਮੈਲ ਹਰੇ। ਸਤਿਗੁਰ ਪਾਈਐ ਪੂਰਾ ਨਾਵਣ ਪਸ਼ੂ ਪ੍ਰੇਤ ਦੇਵ ਕਰੇ। ਪ੍ਰਯਾਗ ਵਿੱਚ ਹੀ ਇੱਕ ਬੋਹੜ ਦਾ ਦਰੱਖਤ ਸੀ, ਜਿਸ ਬਾਰੇ ਪਾਂਡੇ ਆਖਦੇ ਹਨ ਕਿ ਜਿਹੜਾ ਪ੍ਰਾਣੀ ਆਪਣਾ ਸਭ ਕੁਝ ਦਾਨ ਕਰਨ ਮਗਰੋਂ ਇਸ ਬੋਹੜ ਦੇ ਦਰੱਖਤ ਤੋਂ ਡਿੱਗ ਕੇ ਮਰ ਜਾਵੇ, ਉਸ ਦੀ ਮੁਕਤੀ ਹੋ ਜਾਂਦੀ ਹੈ। ਇਸ ਨੂੰ ਅਕਸ਼ਯ ਵਟ, ਨਾਸ਼ ਰਹਿਤ ਬੋਹੜ ਦਾ ਦਰੱਖਤ ਵੀ ਆਖਿਆ ਜਾਂਦਾ ਸੀ। ਜਹਾਂਗੀਰ ਬਾਦਸ਼ਾਹ ਨੇ ਆਪਣੇ ਰਾਜ ਸਮੇਂ ਇਸ ਨੂੰ ਕਟਵਾ ਦਿੱਤਾ ਸੀ। ਗੁਰੂ ਜੀ ਨੇ ਲੋਕਾਂ ਨੂੰ ਸਮਝਾਇਆ ਕਿ ਇਹ ਕੁਕਰਮ ਤਾਂ ਪਾਂਡਿਆਂ ਨੇ ਆਪਣੀ ਪੇਟ ਪੂਜਾ ਲਈ ਬਣਾਇਆ ਹੋਇਆ ਹੈ, ਤਾਂ ਕਿ ਲੋਕ ਮੁਕਤੀ ਦੇ ਬਹਾਨੇ ਆਤਮ ਹੱਤਿਆ ਕਰਨ ਕਰ ਲੈਣ ਅਤੇ ਮਰਨ ਤੋਂ ਪਹਿਲਾਂ ਸਾਰਾ ਧਨ ਮਾਲ ਉਹਨਾਂ ਪਾਂਡਿਆਂ ਦੇ ਹਵਾਲੇ ਕਰ ਦੇਣ। ਸਾਧ ਸੰਗਤ ਜੀ, ਇਸ ਤੋਂ ਬਾਅਦ ਪ੍ਰਯਾਗ ਦੀ ਯਾਤਰਾ ਤੋਂ ਬਾਅਦ ਗੁਰੂ ਮਹਾਰਾਜ Guru nanak dev ji Banaras ਵਿੱਚ ਗੁਰੂ ਜੀ ਦੀ ਸ਼ਿਵਰਾਤਰੀ ਦੇ ਮੇਲੇ 'ਤੇ ਪਹੁੰਚੇ। ਇਸ ਨੂੰ ਵਾਰਾਣਸੀ ਅਤੇ ਕਾਸ਼ੀ ਵੀ ਆਖਿਆ ਜਾਂਦਾ ਹੈ। ਇਹ ਹਿੰਦੂਆਂ ਦੀਆਂ ਸੱਤ ਪਵਿੱਤਰ ਪੁਰੀਆਂ ਵਿੱਚੋਂ ਇੱਕ ਹੈ। ਸੰਸਕ੍ਰਿਤ ਵਿੱਦਿਆ ਦਾ ਅਤੇ ਹਿੰਦੂ ਧਰਮ ਦਾ ਇੱਕ ਬਹੁਤ ਵੱਡਾ ਕੇਂਦਰ ਹੈ।
ਫੱਗਣ ਵਦੀ ਚੌਦਾਂ ਦੀ ਰਾਤ ਨੂੰ ਸ਼ਿਵਰਾਤਰੀ ਕਿਹਾ ਜਾਂਦਾ ਹੈ। ਪੁਰਾਣਾਂ ਅਨੁਸਾਰ ਇਹ ਸ਼ਿਵ ਜੀ ਅਤੇ ਦੁਰਗਾ ਦੇ ਮਿਲਾਪ ਦੀਆਂ ਖੁਸ਼ੀਆਂ ਭਰੀ ਰਾਤ ਹੈ। ਜੋਗੀ ਲੋਕ ਅਤੇ ਹੋਰ ਹਿੰਦੂ ਇਸ ਸਮੇਂ ਇੱਥੇ ਪੁੱਜ ਕੇ ਸ਼ਿਵ ਅਤੇ ਦੁਰਗਾ ਦੀ ਪੂਜਾ ਕਰਦੇ ਹਨ। ਗੁਰੂ ਜੀ ਨੇ ਲੋਕਾਂ ਨੂੰ ਇੱਕੋ ਪ੍ਰਭੂ ਦੀ ਭਗਤੀ ਵੱਲ ਪ੍ਰੇਰਿਆ। ਪੰਡਤਾਂ ਨੇ ਇਹ ਵੀ ਪ੍ਰਸਿੱਧ ਕੀਤਾ ਸੀ ਕਿ ਜਿਹੜਾ ਮਨੁੱਖ ਕਾਂਚੀ ਵਿੱਚ ਪ੍ਰਾਣ ਤਿਆਗੇਗਾ, ਉਸ ਦੀ ਮੁਕਤੀ ਹੋ ਜਾਂਦੀ ਹੈ ਅਤੇ ਜਿਹੜਾ ਮਨੁੱਖ ਮਗਹਰ ਨਾਂ ਦੇ ਨਗਰ ਵਿੱਚ ਪ੍ਰਾਣ ਤਿਆਗੇਗਾ, ਉਹ ਖੋਤੇ-ਗਧੇ ਦੀ ਜੂਨ ਵਿੱਚ ਪੈਂਦਾ ਹੈ। ਕਾਂਚੀ ਵਿੱਚ ਪੰਡਤਾਂ ਨੇ ਇੱਕ ਕਰਵਰਤ ਆਰਾ ਰੱਖਿਆ ਹੋਇਆ ਸੀ, ਜਿਸ ਬਾਰੇ ਇਹ ਗੱਲ ਫੈਲਾਈ ਹੋਈ ਸੀ ਕਿ ਪੰਡਤਾਂ ਨੂੰ ਦਾਨ-ਪੁੰਨ ਕਰਨ ਮਗਰੋਂ ਜਿਹੜਾ ਪ੍ਰਾਣੀ ਇਸ ਆਰੇ ਨਾਲ ਸਰੀਰ ਚਿਰਵਾ ਲਵੇਗਾ, ਉਹ ਸਿੱਧਾ ਸ਼ਿਵਪੁਰੀ ਵਿੱਚ ਜਾਵੇਗਾ। ਸਾਧ ਸੰਗਤ ਜੀ, ਸਤਿਗੁਰਾਂ ਨੇ ਲੋਕਾਂ ਨੂੰ ਪੰਡਤਾਂ ਦੀਆਂ ਇਹਨਾਂ ਚਾਲਾਂ ਤੋਂ ਸੁਚੇਤ ਕੀਤਾ ਅਤੇ ਦੱਸਿਆ ਕਿ ਕਿਵੇਂ ਕਿਸੇ ਦੇ ਉੱਤੇ ਮਰਨ ਨਾਲ ਮੁਕਤੀ ਨਹੀਂ ਹੋ ਹੋ ਸਕਦੀ ਜਾਂ ਸਵਰਗ ਜਾਂ ਨਰਕ ਦੀ ਪ੍ਰਾਪਤੀ ਨਹੀਂ ਹੁੰਦੀ। ਮੁਕਤੀ ਤਾਂ ਪ੍ਰਭੂ ਨਾਲ ਪ੍ਰੀਤ ਪਾ ਕੇ, ਆਪਣਾ ਆਚਰਣ ਉੱਚਾ ਬਣਾ ਕੇ, ਗੁਣਾਂ ਨੂੰ ਅਪਣਾ ਕੇ ਅਤੇ ਔਗਣਾਂ ਦਾ ਤਿਆਗ ਕਰਕੇ ਹੋ ਸਕਦੀ ਹੈ। ਸਾਧ ਸੰਗਤ ਜੀ, ਅਜਿਹੇ ਮਨੁੱਖ ਜਿੱਥੇ ਆਪਣਾ ਜੀਵਨ ਸਫਲ ਕਰ ਲੈਂਦੇ ਹਨ, ਉੱਥੇ ਉਹਨਾਂ ਦੇ ਅਨੇਕਾਂ ਸੰਗੀ ਸਾਥੀਆਂ ਦਾ ਜੀਵਨ ਵੀ ਸਫਲ ਹੋ ਜਾਂਦਾ ਹੈ। ਜਿਨ ਨਾਮ ਧਿਆਇਆ ਗਏ ਮਸਕਤਿ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦ ਪੰਡਤਾਂ ਨੇ ਵੇਖਿਆ ਕਿ ਗੁਰੂ ਜੀ ਨੇ ਉਹਨਾਂ ਦੇ ਝੂਠੇ ਪ੍ਰਚਾਰ ਦਾ ਪੋਲ ਖੋਲ੍ਹ ਦਿੱਤਾ, ਲੋਕਾਂ ਨੂੰ ਦਾਨ-ਪੁੰਨ ਦੇ ਚੱਕਰਾਂ ਵਿੱਚੋਂ ਕੱਢ ਦਿੱਤਾ ਅਤੇ ਮੁਕਤੀ ਪ੍ਰਾਪਤੀ ਪ੍ਰਾਪਤੀ ਦਾ ਸੁਖੇਨ ਜਿਹਾ ਰਸਤਾ ਸਮਝਾ ਦਿੱਤਾ, ਤਾਂ ਉਹ ਗੁਰੂ ਜੀ ਦੇ ਨਾਲ ਬਹੁਤ ਈਰਖਾ ਕਰਨ ਲੱਗ ਪਏ। ਉਹ ਆਖਣ ਲੱਗ ਪਏ ਕਿ ਗੁਰੂ ਨਾਨਕ ਦੇਵ ਜੀ ਇੱਕ ਨਕਲੀ ਸਾਧ ਏ, ਨਾ ਇਹ ਤੁਲਸੀ ਦੀ ਪੂਜਾ ਕਰਦਾ ਹੈ, ਨਾ ਤਿਲਕ ਲਾਉਂਦਾ ਹੈ, ਨਾ ਮਾਲਾ ਪਹਿਨਦਾ ਹੈ, ਨਾ ਹੀ ਇਸਦੇ ਕੋਲ ਸਾਲੀਗਰਾਮ ਹੈ। ਇਹਨਾਂ ਪੰਡਤਾਂ ਦੀ ਅਗਵਾਈ ਚਤੁਰਦਾਸ ਨਾਮ ਦਾ ਬ੍ਰਾਹਮਣ ਕਰ ਰਿਹਾ ਸੀ। ਉਸ ਨੇ ਗੁਰੂ ਜੀ ਨਾਲ ਕਾਫ਼ੀ ਲੰਮੀ ਬਹਿਸ ਕੀਤੀ। ਗੁਰੂ ਜੀ ਨੇ ਪੰਡਤਾਂ ਨੂੰ ਸਮਝਾਇਆ ਕਿ ਫੋਕਟ ਕਰਮ ਕਾਂਡਾਂ ਵਿੱਚ ਸਮਾਂ ਨਸ਼ਟ ਕਰਨ ਦੀ ਥਾਂ ਉੱਤੇ ਪ੍ਰਭੂ ਦੀ ਸਿਫਤ ਸਾਲਾਹ ਕਰਨੀ ਚਾਹੀਦੀ ਹੈ ਜੀ ਤੇ ਆਚਰਣ ਉੱਚਾ ਬਣਾਉਣਾ ਚਾਹੀਦਾ ਹੈ। ਇਹ ਕਰਮ ਕਾਂਡ ਤਾਂ ਕੱਲਰ ਵਾਲੀ ਧਰਤੀ ਨੂੰ ਸਿੰਜਣ ਦੇ ਅਮਾਨ ਹਨ ਸਿੰਜਣ ਦੇ ਸਮਾਨ ਹਨ। ਜਿਵੇਂ ਕ ਕਲਾਠੀ ਧਰਤੀ ਨੂੰ ਸਿੰਜਣ ਨਾਲ ਉਸ ਵਿੱਚ ਫਸਲ ਉੱਗ ਅਤੇ ਵਧ ਫੁੱਲ ਨਹੀਂ ਸਕਦੀ, ਤਿਵੇਂ ਹੀ ਕਰਮ ਕਾਂਡ ਨਾਲ ਮਨੁੱਖ ਦੀ ਮੁਕਤੀ ਨਹੀਂ ਹੋ ਸਕਦੀ, ਸਗੋਂ ਉਸ ਦਾ ਜੀਵਨ ਵਿਅਰਥ ਹੀ ਬੀਤ ਜਾਂਦਾ ਹੈ।
ਬਨਾਰਸ ਵਿੱਚ ਹੀ ਗੁਰੂ ਜੀ ਨੇ ਭਗਤ ਕਬੀਰ ਜੀ ਤੇ ਭਗਤ ਰਵਿਦਾਸ ਜੀ ਦੇ ਚੇਲਿਆਂ ਤੋਂ ਉਨ੍ਹਾਂ ਦੀ ਭਗਤ ਕਬੀਰ ਜੀ, ਭਗਤ ਰਵਿਦਾਸ ਜੀ ਦੀ ਬਾਣੀ ਅਤੇ ਰਾਮਾਨੰਦ ਜੀ ਦਾ ਇੱਕ ਸ਼ਬਦ ਪ੍ਰਾਪਤ ਕੀਤਾ। ਪ੍ਰਿੰਸੀਪਲ ਸਾਹਿਬ ਜੀ ਦੇ ਅਨੁਸਾਰ ਗੁਰੂ ਜੀ ਨੇ ਭਗਤ ਸੈਣ ਅਤੇ ਭਗਤ ਪੀਪਾ ਜੀ ਦਾ ਇੱਕ-ਇੱਕ ਸ਼ਬਦ ਵੀ ਬਨਾਰਸ ਤੋਂ ਲਿਆ ਸੀ। ਗਿਆ ਵਿੱਚ। ਗਿਆ ਬਿਹਾਰ ਪ੍ਰਾਂਤ ਵਿੱਚ ਫਲਗੂ ਨਦੀ ਦੇ ਕੰਢੇ ਉੱਤੇ ਸਥਿਤ ਹੈ। ਸੰਗਤ ਜੀ, ਬ੍ਰਾਹਮਣਾਂ ਦੇ ਸਿਖਾਏ ਹੋਏ ਲੋਕ ਇੱਥੇ ਆਪਣੇ ਪਿੱਤਰਾਂ ਨੂੰ, ਮਰ ਚੁੱਕੇ ਵੱਡੇ ਵਡੇਰਿਆਂ ਦੀ ਗਤੀ ਲਈ ਜੌਆਂ ਦੇ ਆਟੇ ਦੇ ਪੇੜੇ ਪਿੰਡ ਦਾਨ ਕਰਨ ਆਉਂਦੇ ਹਨ। ਪਿੰਡ ਦਾਨ ਕਰਨ ਦੇ ਨਾਲ ਨਾਲ ਪੰਡਤਾਂ ਨੂੰ ਹੋਰ ਵੀ ਕੁਝ ਦਾਨ ਵਿੱਚ ਮਿਲ ਜਾਂਦਾ ਸੀ। ਸਤਿਗੁਰੂ ਜੀ ਅਤੇ ਭਾਈ ਮਰਦਾਨਾ ਜੀ। ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਪੰਦਰਾਂ ਸੌ ਨੌ ਦੀ ਵਿਸਾਖੀ ਨੂੰ ਇੱਥੇ ਪੁੱਜੇ। ਆਪ ਜੀ ਨੇ ਲੋਕਾਂ ਨੂੰ ਸਮਝਾਇਆ ਕਿ ਮੌਤ ਮਗਰੋਂ ਕੀਤੀ ਗਈ ਕਿਰਿਆ ਆਦਿ ਦਾ ਮਰ ਚੁੱਕੇ ਪ੍ਰਾਣੀ ਦੀ ਆਤਮਾ ਨੂੰ ਕੋਈ ਲਾਭ ਨਹੀਂ ਹੁੰਦਾ। ਦੀਵਾ ਵੱਟੀ ਕਰਨਾ, ਅੱਧ ਮਾਰਗ ਕਰਨਾ, ਘੜਾ ਭੰਨਣਾ, ਕਪਾਲ ਕਿਰਿਆ ਕਰਨੀ, ਪੁਰਾਣਾਂ ਆਦਿਕਾਂ ਦੀ ਪਾਠ ਕਰਾਉਣਾ, ਸ਼ਰਾਧਾਂ ਸਮੇਂ ਪੰਡਤਾਂ ਨੂੰ ਭੋਜਨ ਖਵਾਉਣਾ, ਅੰਨ ਵਸਤਰ ਦਾਨ ਕਰਨੇ ਸਭ ਨਿਸ਼ਫਲ ਹੈ। ਸਭ ਨਿਸ਼ਫਲ ਕਰਮ ਹਨ। ਪਰਮਾਤਮਾ ਦਾ ਨਾਮ ਹੀ ਅਸਲੀ ਦੀਵਾ ਹੈ, ਜੋ ਇਸ ਜੀਵਨ ਵਿੱਚ ਜ਼ਿੰਦਗੀ ਦੇ ਮਗਰੋਂ ਮਨੁੱਖ ਦੀ ਅਗਵਾਈ ਕਰਦਾ ਹੈ। ਨਾਮ ਮਨੁੱਖਾਂ ਨੂੰ ਪਾਪਾਂ ਵੱਲੋਂ ਹਟਾ ਕੇ ਉਸਦੀ ਸਦਾਚਾਰੀ ਬਣਾ ਦਿੰਦਾ ਹੈ। ਇਸ ਸਬੰਧ ਵਿੱਚ ਗੁਰੂ ਜੀ ਨੇ ਆਸਾ ਰਾਗ ਵਿੱਚ ਲਿਖਿਆ ਸ਼ਬਦ ਉਚਾਰਿਆ ਹੈ। ਦੀਵਾ ਮੇਰਾ ਏਕ ਨਾਮ ਦੁਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੁਕਾ ਜਮ ਸਿਉ ਮੇਲ। ਲੋਕਾ ਮਤ ਕੁਫੱਕੜ ਭਇਆ ਲੱਖ ਮੜ੍ਹਿਆ ਕਰ ਇਕੇਠੇ, ਏਤ ਏਕ ਰਤੀ ਲੇ ਪਾਏ ਰਹਾਉ। ਪਿੰਡ ਪਤਾਲੀਅਨ ਮੇਰੀ ਕਸਾਉ ਕਿਰਿਆ ਸਚ ਨਾਮ ਕਰਤਾਰ, ਐਸੇ ਉਥੇ ਇੱਥੇ ਉਥੇ ਆਗੇ ਪਿੱਛੇ ਇਹ ਮੇਰਾ ਆਧਾਰ। ਗੰਗ ਬਨਾਰਸ ਸਿਫਤਿ ਤੁਮਾਰੀ ਆਵੇ ਆਤਮ ਰਾਉ, ਸੱਚਾ ਸਚਾ ਨਾਵਨ ਤਾ ਥੀਏ ਜਾਂ ਅਹਿਨਿਸ ਲਾਗੇ ਭਾਉ। ਏਕ ਲੋਕੀ ਹੋਰ ਸ਼ਮਸ਼ੇਰੀ ਬ੍ਰਾਹਮਣ ਵਟਪ ਪਿੰਡ ਖਾਏ, ਨਾਨਕ ਪਿੰਡ ਬਖਸ਼ੀਸ ਕਾ ਕਬਹੂ ਨਖਟੁਅਸ ਨਾਏ। ਇੱਥੇ ਮਤਲਬ ਕਿ ਫੱਕੜ ਦਾ ਮਤਲਬ ਵੀ ਮਖੌਲ ਕਰਨਾ, ਮੜ੍ਹਿਆ ਲੱਕੜਾਂ ਦੇ ਢੇਰ ਨੂੰ ਕਿਹਾ ਗਿਆ ਹੈ ਅਤੇ ਸ਼ਮਸ਼ੇਰੀ ਪਿੱਤਰ ਲੋਕਾਂ ਦਾ ਵਾਸੀ ਪਿੱਤਰ ਹੈ।
ਫਿਰ ਗੁਰੂ ਜੀ ਇਸ ਤੋਂ ਬਾਅਦ ਗੁਹਾਟੀ ਵਿੱਚ ਗਏ। ਬਿਹਾਰ ਪ੍ਰਾਂਤ ਤੋਂ ਸਤਿਗੁਰੂ ਜੀ ਅਸਾਮ ਦੇਸ਼ ਵੱਲ ਦਾਖਲ ਹੋਏ। ਉੱਥੇ ਉਸ ਇਲਾਕੇ ਨੂੰ ਕਾਮਰੂਪ ਕਿਹਾ ਜਾਂਦਾ ਸੀ। ਗੁਹਾਟੀ ਦੇ ਨੇੜੇ ਨਾ ਕਾਮਾਖਿਆ ਦੇਵੀ ਦਾ ਮੰਦਰ ਸੀ। ਕਾਮਾਖਿਆ ਇਸਤਰੀ ਦੇ ਗੁਪਤ ਅੰਗ ਨੂੰ ਆਖਦੇ ਹਨ। ਇਸ ਮੰਦਰ ਵਿੱਚ ਸਤੀ ਦੇਵੀ, ਸ਼ਿਵ ਜੀ ਦੀ ਪਤਨੀ ਦੇ ਗੁਪਤ ਗੁਪਤ ਅੰਗ ਦੀ ਪੂਜਾ ਕੀਤੀ ਜਾਂਦੀ ਸੀ। ਇਸ ਲਈ ਇਸ ਸਥਾਨ ਨੂੰ ਜੋਨੀ ਪੀਠ ਕਿਹਾ ਜਾਂਦਾ ਹੈ। ਇਹ ਮੰਦਰ ਵਾਮ ਮਾਰਗੀਆਂ ਦਾ ਸੀ। ਇਹ ਮਤ ਤੰਤਰ ਸ਼ਾਸਤਰ ਦੇ ਅਨੁਸਾਰ ਸ਼ਿਵ ਉਪਾਸਕਾਂ ਦਾ ਚਲਾਇਆ ਹੋਇਆ ਸੀ। ਇਹ ਲੋਕੀ ਧਰਮ ਅਤੇ ਆਚਰਣ ਤੋਂ ਡਿੱਗੇ ਹੋਏ ਕੰਮਾਂ ਨੂੰ ਧਰਮ ਦੀ ਜ਼ਰੂਰੀ ਅੰਗ ਸਮਝਦੇ ਸਨ। ਵਾਮ ਮਾਰਗ ਵਿੱਚ ਮਾਸ, ਮੈਥੁਨ, ਸੰਭੋਗ, ਮੰਦਰਾ, ਮਾਇਆ ਅਤੇ ਮੁਦਰਾ, ਭੁੱਜੇ ਹੋਏ ਛਿੜਵੇਂ ਛੋਲਿਆਂ ਅਤੇ ਕਣਕਾਂ ਦਾ ਬੇਰੜਾ ਦਾ ਸੇਵਨ ਜ਼ਰੂਰੀ ਦੱਸਿਆ ਗਿਆ ਹੈ। ਇਹਨਾਂ ਦੀ ਧਾਰਮਿਕ ਬੋਲੀ ਵੀ ਆਪਣੀ ਵੱਖਰੀ ਹੀ ਸੀ। ਇਹ ਮਾਸ ਨੂੰ ਸ਼ੁੱਧ, ਮੰਦਰਾ ਨੂੰ ਤੀਰਥ, ਸ਼ਰਾਬ ਦੇ ਪਿਆਲੇ ਨੂੰ ਪਦਮ ਤੇ ਕਲਾਲ ਨੂੰ ਦੀਕਸ਼ਿਤ ਤੇ ਵੇਸਵਾਗਾਮੀ ਨੂੰ ਪ੍ਰਿਆਗ ਸੇਵੀ ਅਤੇ ਵਿਭਚਾਰੀ ਨੂੰ ਜੋਗੀ ਆਖਦੇ ਹਨ। ਇਹਨਾਂ ਵਾਮ ਮਾਰਗੀਆਂ ਦੇ ਮਤ ਅਨੁਸਾਰ ਮਾਸ, ਸ਼ਰਾਬ ਤੇ ਹੋਰ ਨਸ਼ਿਆਂ ਦਾ ਸੇਵਨ ਅਤੇ ਵਿਭਚਾਰ, ਭੋਗ ਵਿਲਾਸ ਹੀ ਮੁਕਤੀ ਦਾ ਸਾਧਨ ਹਨ। ਤੰਤਰ ਸ਼ਾਸਤਰ ਵਿੱਚ ਲਿਖਿਆ ਹੋਇਆ ਹੈ, ਮਦਯੇ ਮਾਸ ਤਥਾ ਮਤਸਯ ਮੁਦਰਾ ਮੈਥੁਨਮੇਵ ਚ ਪੰਚਤੰਤਰ ਮਿਦੰ ਪ੍ਰੋਕਤੰ ਦੇਵ ਨਿਰਵਾਣ ਹੈਤਵੇ। ਇਹ ਆਪਣੀ ਸੰਗਤ ਨੂੰ ਭੈਰਵੀ ਚੱਕਰ ਆਖਦੇ ਸਨ ਅਤੇ ਇਹਨਾਂ ਭੈਰਵੀ ਚੱਕਰਾਂ ਵਿੱਚ ਨਸ਼ਿਆਂ ਦਾ ਸੇਵਨ ਅਤੇ ਖੁੱਲ੍ਹੇ ਰੂਪ ਵਿੱਚ ਵਿਭਚਾਰ ਕੀਤਾ ਜਾਂਦਾ ਸੀ। ਗੁਰੂ ਜੀ ਨੇ ਇਹਨਾਂ ਲੋਕਾਂ ਨੂੰ ਨਸ਼ਿਆਂ ਦੇ ਸੇਵਨ ਅਤੇ ਭੈੜੇ ਤੇ ਆਚਰਣਹੀਣ ਕੰਮ ਕਰਨ ਤੋਂ ਵਰਜਿਆ ਹੋਇਆ ਸੀ। ਆਪ ਜੀ ਨੇ ਕਿਹਾ ਕਿ ਕੁਕਰਮਾਂ ਨੂੰ ਧਰਮ ਦਾ ਨਾਮ ਦੇਣ ਨਾਲ ਉਹ ਸੁਕਰਮ, ਚੰਗੇ ਕੰਮ ਨਹੀਂ ਬਣ ਜਾਂਦੇ। ਵੀ ਜਿਹੜੇ ਮਾੜੇ ਕੰਮ ਤੁਸੀਂ ਕੀਤੇ ਹੋਏ ਨੇ, ਉਹ ਧਰਮ ਦੇ ਨਾਂ ਨਾਲ ਹੁਣ ਚੰਗੇ ਨਹੀਂ ਬਣ ਜਾਂਦੇ। ਦੀਵਾਲੀ ਵਾਮ ਮਾਰਗੀਆਂ ਦਾ ਸ਼ੁਭ ਦਿਨ ਹੁੰਦਾ ਸੀ। ਇਸ ਦਿਨ ਨੂੰ ਬੜੇ ਉਤਸ਼ਾਹ ਨਾਲ ਇੱਕ ਪੁਰਬ ਦੀ ਤਰ੍ਹਾਂ ਮਨਾਇਆ ਜਾਂਦਾ ਸੀ। ਉਸ ਸਮੇਂ ਹੀ ਗੁਰੂ ਜੀ ਕਾਮਾਖਿਆ ਦੇਵੀ ਦੇ ਮੰਦਰ ਵਿਖੇ ਆਏ ਸਨ।
ਉਸ ਤੋਂ ਬਾਅਦ ਢਾਕੇ ਵਿੱਚ ਗੁਰੂ ਜੀ ਗਏ। ਅਸਾਮ ਦੇ ਵੱਖ-ਵੱਖ ਨਗਰਾਂ ਵਿੱਚ ਪ੍ਰਚਾਰ ਕਰਨ ਮਗਰੋਂ ਸਤਿਗੁਰੂ ਜੀ ਬੰਗਾਲ ਵਿੱਚ ਦਾਖਲ ਹੋਏ। ਉੱਥੇ ਦੁਰਗਾ ਦੇਵੀ ਦੀ ਪੂਜਾ ਬੜੇ ਜ਼ੋਰਾਂ-ਸ਼ੋਰਾਂ ਨਾਲ ਹੁੰਦੀ ਸੀ। ਦੁਰਗਾ ਸ਼ਿਵ ਜੀ ਦੀ ਪਤਨੀ ਹੈ ਅਤੇ ਇਸ ਦੇ ਨਾਮ ਕਈ ਨਾਮ ਸਨ: ਸ਼ਿਵ, ਸ਼ਿਵਾ, ਪਾਰਵਤੀ, ਸਤੀ, ਦੁਰਗਾ ਅਤੇ ਕਾਲੀ ਆਦਿ। ਢਾਕੇ, ਬੰਗਲਾਦੇਸ਼ ਵਿੱਚ ਦੁਰਗਾ ਦੇ ਢਾਕੇਸ਼ਵਰੀ ਨਾਂ ਦਾ ਪ੍ਰਸਿੱਧ ਮੰਦਰ ਹੈ। ਸਤਿਗੁਰੂ ਦੁਰਗਾ ਪੂਜਾ ਦੇ ਦਿਨ ਵਿੱਚ ਇੱਥੇ ਪਹੁੰਚੇ ਤੇ ਉਹਨਾਂ ਨੇ ਦੇਵੀ-ਦੇਵਤਿਆਂ ਦੀ ਪੂਜਾ, ਝੋਟੇ ਅਤੇ ਹੋਰ ਪਸ਼ੂਆਂ ਦੀ ਬਲੀ ਦੇਣ ਦੇ ਵਿਰੁੱਧ ਪ੍ਰਚਾਰ ਕੀਤਾ। ਇੱਥੇ ਹੀ ਸਤਿਗੁਰਾਂ ਨੇ ਭਗਤ ਜੈਦੇਵ ਜੀ ਦੇ ਦੋ ਸ਼ਬਦ ਪ੍ਰਾਪਤ ਕੀਤੇ। ਆਪ ਨੇ ਬੰਗਾਲ ਦੇ ਪਿੰਡਾਂ, ਨਗਰਾਂ ਅਤੇ ਸ਼ਹਿਰਾਂ ਵਿੱਚ ਘੁੰਮ-ਘੁੰਮ ਕੇ ਆਪਣੇ ਮੱਤ ਦਾ ਪ੍ਰਚਾਰ ਕੀਤਾ। ਮੇਦਨੀਪੁਰ ਵਿੱਚ ਸਤਿਗੁਰੂ ਜੀ ਦੀ ਯਾਦ ਵਿੱਚ ਗੁਰਦੁਆਰਾ ਵੀ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੁਰੂ ਜੀ ਦੀ ਭਾਈ ਮਰਦਾਨਾ ਜੀ ਦੇ ਨਾਲ ਵੱਖ-ਵੱਖ ਜਗ੍ਹਾ ਤੋਂ ਹੁੰਦਿਆਂ ਅਤੇ ਉਹਨਾਂ ਦੇ ਕਰਮ ਕਾਂਡਾਂ ਨੂੰ ਰੋਕਦੇ ਹੋਏ, ਉਹਨਾਂ ਨੂੰ ਸਮਝਾਉਂਦੇ ਹੋਏ ਵੱਖ-ਵੱਖ ਜਗ੍ਹਾ ਦੀਆਂ ਉਦਾਸੀਆਂ ਕੀਤੀਆਂ। ਅਤੇ ਸਾਧ ਸੰਗਤ ਜੀ, ਅਜੇ ਆਪਣੀ ਪਹਿਲੀ ਉਦਾਸੀ ਦੀਆਂ ਜਗ੍ਹਾ ਬਾਰੇ ਜਾਣਕਾਰੀ ਰਹਿੰਦੀ ਹੈ, ਜਿਹਦੇ 'ਚ ਆਪਾਂ ਕੱਲ੍ਹ ਨੂੰ ਵਿਚਾਰ ਬਾਕੀ ਦਾ ਕਰਾਂਗੇ। ਵਾਹਿਗੁਰੂ।